ਹਾਂਜੀ, ਸਤਿ ਸ਼੍ਰੀ ਅਕਾਲ। Welcome back to my channel Grandma's Grand Kitchen. ਅੱਜ ਆਪਣਾ ਸਾਵਰਡੋ ਸਟਾਰਟਰ ਦਾ 6th ਡੇ ਹੋ ਗਿਆ। ਆਪਾਂ 5 ਦਿਨ ਪਹਿਲਾਂ ਉਹ ਬਣਾ ਕੇ ਰੱਖਿਆ ਸੀਗਾ। 6ਵੇਂ ਦਿਨ ਵਾਸਤੇ ਆਪਾਂ ਜਿਹੜੀ ਅੱਜ ਵੀਡੀਓ ਕਰ ਰਹੇ ਹਾਂ। ਤੁਸੀਂ ਆਹ ਦੇਖ ਸਕਦੇ ਆ, ਆਪਾਂ ਜਦੋਂ ਇਹ ਬਣਾਇਆ ਸੀ ਤਾਂ ਇਹਦੇ 'ਚ ਇੱਥੇ ਤੱਕ ਆਪਣਾ ਸਟੱਫ ਸੀਗਾ ਜਿਹੜਾ ਆਪਾਂ ਐਡ ਕੀਤਾ ਸੀ ਪਾਣੀ ਤੇ ਮੈਦਾ। ਉਹ ਹੁਣ ਜਦੋਂ ਆਪਾਂ ਓਵਰਨਾਈਟ ਰੱਖਿਆ, ਕਿਉਂਕਿ 6 ਡੇ ਆ, ਤਾਂ ਆਲਰੇਡੀ ਉਹਦੇ 'ਚ ਜਿਹੜੀ ਫਰਮੈਂਟੇਸ਼ਨ ਆ ਉਹ ਵਧਣ ਲੱਗ ਗਈ ਆ, ਉਹ 'ਚ ਖਟਾਸ ਵਧਣ ਲੱਗ ਗਈ ਆ, ਉਹ 'ਚ ਜਿਹੜੇ ਜਰਮਸ ਆ ਉਹ ਵਧਣ ਲੱਗ ਗਏ ਆ। ਇਸ ਕਰਕੇ ਹੁਣ ਇਹ 6 ਡੇ ਤੇ ਇੰਨਾ ਹੋ ਗਿਆ। We can see all the bubbles it has. That mean ਇਹ ਪੂਰੀ ਤਰ੍ਹਾਂ ਬਲੂਮ ਹੋ ਗਿਆ ਆ। ਇਹਨੂੰ ਆਪਾਂ ਜੇ ਖੋਲ ਕੇ ਵੀ ਦੇਖਦੇ ਆ ਤਾਂ you can see this, see all the bubbles, ਜਾਲੀ, ਬਲੂਮਿੰਗ। ਇਹ ਆਪਾਂ ਨੂੰ ਚਾਹੀਦਾ ਹੁੰਦਾ ਆ। ਇਹ ਰੈਡੀ ਆ। ਆਪਾਂ ਵੈਸੇ ਇਹ ਅੱਜ ਰੈਡੀ ਹੈਗੇ ਆ ਬ੍ਰੈਡ ਬਣਾਉਣ ਵਾਸਤੇ, ਪਰ ਸਿਰਫ ਇਹ ਫਰਕ ਹੁੰਦਾ ਹੈ ਕਿ ਜੇ ਆਪਾਂ ਨੂੰ ਇਹਨੂੰ ਇੱਕ ਦਿਨ ਵੀ ਹੋਰ ਦੇ ਦਾਂਗੇ ਬਲੂਮ ਹੋਣ ਲਈ, ਤੇ ਇਹਦੇ ਵਿੱਚ ਜਿੱਦਾਂ ਦਾ ਫਲੇਵਰ, ਜਿੱਦਾਂ ਦਾ ਇੱਕ ਟੈਂਗੀਨੈਸ ਆਉਣੀ ਚਾਹੀਦੀ ਹੈ ਬ੍ਰੈਡ 'ਚ, ਉਹ ਸ਼ਾਇਦ ਥੋੜ੍ਹੀ ਜਿਹੀ ਘੱਟ ਹੋਊਗੀ। ਇਸ ਕਰਕੇ ਆਪਾਂ ਨੂੰ ਇਹਨੂੰ ਇੱਕ ਦਿਨ ਹੋਰ ਦੇਵਾਂਗੇ ਤਾਂ ਕਿ ਹੋਰ ਇਹਦੇ 'ਚੋਂ ਹੀ ਪਾ ਕੇ ਆਪਾਂ ਜਿੱਦਾਂ ਪਹਿਲੇ ਕੀਤਾ ਸੀ, ਹੁਣ ਆਪਾਂ ਨੂੰ ਕਿਉਂਕਿ ਜ਼ਿਆਦਾ ਚਾਹੀਦਾ, ਆਪਾਂ ਕੱਲ੍ਹ ਨੂੰ ਬ੍ਰੈਡ ਬਣਾਉਣੀ ਆ। ਕੱਲ੍ਹ ਨੂੰ ਬ੍ਰੈਡ ਬਣਾਉਣ ਲਈ ਆਪਾਂ ਨੂੰ ਜ਼ਿਆਦਾ ਸਾਵਰਡੋ ਚਾਹੀਦਾ, ਪਹਿਲੇ ਸਾਵਰਡੋ ਸਟਾਰਟਰ ਚਾਹੀਦਾ। ਪਹਿਲੇ ਆਪਾਂ ਪਾਉਂਦੇ ਸੀਗੇ ਟੇਬਲ ਸਪੂਨ ਜਾਂ ਥੋੜ੍ਹਾ ਜਿੱਦਾਂ 2 ਟੀਸਪੂਨ ਜਾਂ 1 ਟੇਬਲ ਸਪੂਨ। ਹੁਣ ਆਪਾਂ ਪਾਉਣਾ ਹੈਗਾ ਮੈਜ਼ਰ ਕਰਕੇ। ਮੈਜ਼ਰਿੰਗ ਮੀਨ ਜੇ ਆਪਾਂ ਇਹ 'ਚੋਂ 50 ਗ੍ਰਾਮ ਆਪਾਂ ਨੂੰ ਸਪੋਜ਼ ਆਪਾਂ ਕੱਲ੍ਹ ਨੂੰ 100 ਗ੍ਰਾਮ ਯੂਜ਼ ਕਰ ਰਹੇ ਹਾਂ ਆਟੇ ਦੇ ਹਿਸਾਬ ਨਾਲ, ਆਪਾਂ ਇੱਕ ਬ੍ਰੈਡ ਬਣਾਉਣੀ ਆ, ਆਪਾਂ ਨੂੰ 100 ਗ੍ਰਾਮ ਸਟਾਰਟਰ ਚਾਹੀਦਾ, ਤਾਂ ਆਪਾਂ ਇਹਦੇ 'ਚ 50 ਗ੍ਰਾਮ ਸਾਵਰਡੋ ਸਟਾਰਟਰ, ਇਹੀ 50 ਗ੍ਰਾਮ ਮੈਦਾ ਫਰੈਸ਼ ਜਿਹੜਾ, ਤੇ 50 ਗ੍ਰਾਮ ਹੀ ਵਾਰਮ ਵਾਟਰ ਐਡ ਕਰਾਂਗੇ, ਤਾਂ ਆਪਣੇ ਕੋਲ 150 ਗ੍ਰਾਮ ਜਿਹੜਾ ਹੈਗਾ ਆ ਉਹ ਸਾਵਰਡੋ ਸਟਾਰਟਰ ਰੈਡੀ ਹੋ ਜਾਊਗਾ। ਜਿਹ 'ਚੋਂ ਆਪਾਂ 100 ਗ੍ਰਾਮ ਆਪਣੀ ਬ੍ਰੈਡ ਲਈ ਯੂਜ਼ ਕਰ ਲਾਂਗੇ, ਜਿਹੜਾ 50 ਗ੍ਰਾਮ ਬਚੂਗਾ ਉਹਨੂੰ ਆਪਾਂ ਸੇਵ ਕਰਕੇ ਰੱਖ ਲਾਂਗੇ, ਕਿਉਂਕਿ ਜੇ ਤੁਸੀਂ ਇਹਨੂੰ ਇਹ ਉਹ ਕੱਢ ਕੇ ਇਹਦੇ 'ਚ ਦੁਬਾਰਾ ਤੁਸੀਂ ਇੱਦਾਂ ਹੀ 50-50 ਗ੍ਰਾਮ ਹੋਰ ਪਾ ਦਿਓ ਤਾਂ ਇਹ ਤੁਹਾਡਾ ਨਵਾਂ ਸਾਵਰਡੋ ਸਟਾਰਟਰ ਹੋਰ ਜਿਹੜਾ ਤੁਹਾਨੂੰ ਮਿਲ ਜੂਗਾ। ਇਹਨੂੰ ਜਦੋਂ ਇਹ ਇੱਦਾਂ ਬਲੂਮ ਹੋ ਜਾਂਦਾ ਆ ਤੇ ਉਸ ਤੋਂ ਬਾਅਦ ਕੁਛ ਦੇਰ ਬਲੂਮ ਰਹਿਣ ਤੋਂ ਬਾਅਦ ਫਿਰ ਇਹ ਸੈਟਲ ਡਾਊਨ ਹੋਣ ਲੱਗ ਜਾਂਦਾ, ਕਿਉਂਕਿ ਜਿਹੜਾ ਬੈਕਟੀਰੀਆ ਹੁੰਦਾ ਆ ਉਹਨੇ ਆਪ ਦਾ ਜੋ ਖਾਣਾ ਪੀਣਾ ਸੀ ਉਹ ਖਾ ਲਿਆ ਤੇ ਹੁਣ ਉਹਨੇ ਹੋਰ ਨਹੀਂ ਉਹਨੇ ਖਾਣਾ ਹੈਗਾ ਤੇ ਇਹਨੇ ਬਲੂਮਿੰਗ ਵੀ ਘਟਾ ਦੇਣੀ ਆ। ਪਰ it doesn't, you don't have to worry about it. ਤੁਸੀਂ ਇਹਨੂੰ ਇੱਦਾਂ ਹੀ ਚੱਕ ਕੇ ਜਦੋਂ ਇਹ ਸੈਟਲ ਡਾਊਨ ਹੋ ਗਿਆ, ਇਹਨੂੰ ਚੱਕ ਕੇ ਫਰਿੱਜ 'ਚ ਰੱਖ ਲਓ। ਫਰਿੱਜ 'ਚ ਬੇਸ਼ੱਕ ਤੁਸੀਂ 2 ਦਿਨ ਪਿਆ ਰਹਿਣ ਦਿਓ, 3 ਦਿਨ ਪਿਆ ਰਹਿਣ ਦਿਓ, 10 ਦਿਨ ਪਿਆ ਰਹਿਣ ਦਿਓ, ਇੱਕ ਮਹੀਨਾ ਪਿਆ ਰਹਿਣ ਦਿਓ, ਇਹਦਾ ਕੁਛ ਨਹੀਂ ਵਿਗੜਦਾ। ਤੁਸੀਂ ਜਦੋਂ ਵੀ ਬ੍ਰੈਡ ਬਣਾਉਣੀ ਹੈ, ਤੁਸੀਂ ਸੋਚਿਆ ਕਿ ਮੈਂ ਜਿੱਦਾਂ ਕਿ ਸਪੋਜ਼ ਮੈਂ ਪਰਸੋਂ ਨੂੰ ਬ੍ਰੈਡ ਬਣਾਉਣੀ ਹੈ ਜਾਂ ਮੈਂ ਕੱਲ੍ਹ ਨੂੰ ਬ੍ਰੈਡ ਬਣਾਉਣੀ ਹੈ, ਇਹਨੂੰ ਅੱਜ ਕੱਢ ਕੇ ਰੱਖ ਲਓ, ਰੂਮ ਟੈਂਪਰੇਚਰ 'ਤੇ ਹੋ ਲੈਣ ਦਿਓ। ਉਸ ਤੋਂ ਬਾਅਦ ਤੁਸੀਂ ਇਹ 'ਚ ਫਰੈਸ਼ ਜੇ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਮੇਰੇ ਕੋਲ ਸਾਵਰ ਡੋ ਸਟਾਰਟਰ ਹੋਊਗਾ, ਤੁਸੀਂ ਥੋੜ੍ਹੇ ਜਿਹਾ ਚੋਂ ਡਿਸਕਾਰਡ ਕਰ ਸਕਦੇ ਹੋ। ਓਨਾ ਕੁ ਰੱਖ ਕੇ, ਜਿੱਦਾਂ 50 ਗ੍ਰਾਮ ਜਾਂ 100 ਗ੍ਰਾਮ, ਬਾਕੀ ਦਾ ਤੁਸੀਂ ਡੋਲ੍ਹ ਦਿਓ। ਜਾਂ ਤੁਸੀਂ ਸਾਵਰ ਡੋ ਸਟਾਰਟਰ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਬਹੁਤ ਸਾਰੀਆਂ ਚੀਜ਼ਾਂ 'ਚ ਕੰਮ ਆ ਜਾਂਦਾ। ਤੁਸੀਂ ਸਲਾਈਸਡ ਬ੍ਰੈਡ ਇਹਦੀ ਬਣਾ ਸਕਦੇ ਆ, ਤੁਸੀਂ ਇਹਦੇ ਪੈਨ ਕੇਕ ਬਣਾ ਸਕਦੇ ਆ, ਹਨਾ। ਤੇ ਜੇ ਤੁਸੀਂ ਉਹਦੇ ਲਈ ਸੇਵ ਕਰਕੇ ਰੱਖਣਾ ਆ, ਸਾਈਡ ਤੇ ਸੇਵ ਕਰ ਲਓ। 50 ਗ੍ਰਾਮ ਵਿੱਚ ਰਹਿਣ ਦਿਓ ਤੇ 50 50 ਗ੍ਰਾਮ ਮੈਦਾ ਤੇ ਪਾਣੀ ਹੋਰ ਐਡ ਕਰਕੇ ਤੁਸੀਂ ਇਹਦੀ ਕੁਆਂਟੀਟੀ ਵਧਾ ਲਓ। ਜਦੋਂ ਫਿਰ ਇਹ ਇਦਾਂ ਦਾ ਬਲੂਮ ਹੋਣ ਲੱਗ ਗਿਆ, that mean it's ready for your bread. ਤੁਹਾਨੂੰ ਬਹੁਤ ਜ਼ਿਆਦਾ ਲੰਬਾ ਟਾਈਮ ਵੇਟ ਕਰਨ ਦੀ ਲੋੜ ਨਹੀਂ। ਸੋ ਇਹੀ ਇਹਦੀ ਸਾਇੰਸ ਆ ਕਿ ਤੁਸੀਂ ਇਹਨੂੰ ਆ ਬਲੂਮ ਹੋਣ ਦੇਣਾ, ਤੁਸੀਂ ਇਹਨੂੰ ਖੱਟਾ ਹੋਣ ਦੇਣਾ ਹੀ ਹੈ। ਜਿੱਦਾਂ ਆਪਾਂ ਆਪਣਾ ਆਟਾ ਗੁੰਨ ਕੇ ਰੱਖ ਲੈਂਦੇ ਗਰਮੀਆਂ 'ਚ ਤੇ ਤੁਹਾਨੂੰ ਪਿਆ ਰਹਿਣ ਦੋ ਬਾਹਰ ਤੇ ਉਹ ਖੱਟਾ ਹੋ ਕੇ ਫੁੱਲ ਜਾਂਦਾ। This is the same thing. ਉਸੇ ਆਟੇ ਨੂੰ ਤੁਸੀਂ ਨਵੇਂ ਆਟੇ ਦੇ ਵਿੱਚ ਪਾ ਕੇ ਥੋੜ੍ਹੇ ਜਿਹੇ ਨੂੰ ਗੁੰਨ ਕੇ ਰੱਖ ਲਓਗੇ ਤਾਂ ਤੁਹਾਡਾ ਜਿਹੜਾ ਨਵਾਂ ਆਟਾ ਆ, ਉਹ ਫੁੱਲਿਆ ਹੋਇਆ ਖਮੀਰ ਵਾਲਾ ਆਟਾ ਤਿਆਰ ਹੋ ਜਾਊਗਾ। ਸੋ it's same science, ਕੁਛ ਏਡੀ ਜ਼ਿਆਦਾ ਇਹਦੇ 'ਚ ਸਾਇੰਸ ਹੈ ਨਹੀਂ। ਹੁਣ ਆਪਾਂ ਕੀ ਕਰਾਂਗੇ ਕਿ ਇਹ 'ਚੋਂ 50 ਗ੍ਰਾਮ ਆਪਾਂ ਕੱਢ ਲਾਂਗੇ। ਮੈਂ ਇਹਦੇ 'ਚ ਆਲਰੇਡੀ ਪਾ ਲਿਆ ਹੋਇਆ। ਆਹ 50 ਗ੍ਰਾਮ ਆਪਾਂ ਕੱਢ ਲਿਆ। ਇਹਦੇ 'ਚ ਮੈਂ ਅੱਜ ਦਾ 6 ਡੇ ਆ ਤੇ ਇਹਦੇ 'ਚ ਪਾ ਕੇ ਮੈਂ ਹੁਣ 50 ਗ੍ਰਾਮ ਹੋਰ ਮੈਦਾ ਪਾਉਂਗੀ, 50 ਗ੍ਰਾਮ ਹੀ ਮੈਂ ਪਾਣੀ ਪਾਉਂਗੀ ਤੇ ਫਿਰ ਮੈਂ ਇਹਨੂੰ ਰੂਮ ਟੈਂਪਰੇਚਰ ਤੇ, ਅੱਛਾ, ਰੂਮ ਟੈਂਪਰੇਚਰ ਦਾ ਤੁਹਾਨੂੰ ਧਿਆਨ ਰੱਖਣਾ ਪੈਣਾ। ਜੇ ਤੁਹਾਡੇ ਕੋਲ ਠੰਡਾ ਆ, ਜਿੱਦਾਂ ਮੌਸਮ ਜਾਂ ਸਰਦੀਆਂ ਦੇ ਦਿਨਾਂ 'ਚ ਤੁਸੀਂ ਬਣਾ ਰਹੇ ਆ, ਜਾਂ ਟੈਂਪਰੇਚਰ ਤੁਹਾਡੇ ਡਾਊਨ ਆ ਫॉर ਐਨੀ ਰੀਜ਼ਨ, ਹੈ ਨਾ, ਤੁਸੀਂ ਟੈਂਪਰੇਚਰ ਮੇਨਟੇਨ ਕਰਕੇ ਰੱਖਣਾ ਅਰਾਊਂਡ 22 ਤੋਂ ਲੈ ਕੇ 30 ਡਿਗਰੀ ਤੱਕ ਸੈਲਸੀਅਸ ਤੱਕ। ਉਸ ਰੂਮ ਟੈਂਪਰੇਚਰ 'ਚ ਇਹ ਜਿਹੜਾ ਆ ਇਹ ਫਰਮੈਂਟ ਹੋਊਗਾ। ਜੇ ਇਹ ਤੋਂ ਘੱਟ ਆ ਤਾਂ ਜਾਂ ਤਾਂ ਇਹਨੇ ਫਰਮੈਂਟ ਹੋਣਾ ਨਹੀਂ ਜਾਂ ਇਹਨੇ ਬਹੁਤ ਲੰਬਾ ਟਾਈਮ ਲੈਣਾ। ਜੇ ਇਹ ਤੁਹਾਡਾ ਰੂਮ ਟੈਂਪਰੇਚਰ ਆ 22 ਤੋਂ ਲੈ ਕੇ 30 ਤੱਕ, ਤਾਂ ਇਹ ਤੁਹਾਨੂੰ 6 ਤੋਂ 8 ਘੰਟੇ, 4 ਤੋਂ 6 ਘੰਟੇ, ਇੰਨਾ ਕੁ ਟਾਈਮ ਲਊਗਾ ਇਹਨੂੰ ਫਰਮੈਂਟ ਹੋਣ ਲਈ, ਤਾਂ ਫਿਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਸੋ ਮੈਂ ਹੁਣ ਇਹਦੇ ਵਿੱਚ ਪਾਉਂਗੀ 50 ਗ੍ਰਾਮ ਹੋਰ ਮੈਦਾ, ਰੈਗੂਲਰ ਮੈਦਾ ਜਿਹੜਾ ਆਪਾਂ ਵੈਸੇ ਘਰ 'ਚ ਯੂਜ਼ ਕਰਦੇ ਆ। ਸੋ ਮੇਰੇ ਕੋਲ ਸੱਚ, oh, I forgot to tell you, ਮੇਰੇ ਕੋਲ ਆਹ ਸਕੇਲ ਆ। ਇਹਦੇ ਲਈ ਜੇ ਤੁਸੀਂ ਰੀਅਲੀ ਸੀਰੀਅਸ ਆ ਬ੍ਰੈਡ ਬਣਾਉਣ ਲਈ ਤਾਂ ਸਕੇਲ ਜਿਹੜੀ ਤੁਹਾਡੇ ਕੋਲ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਤੁਸੀਂ ਹਰ ਚੀਜ਼ ਮੈਜਰ ਕਰਕੇ ਪਾਉਣੀ ਆ। ਕੱਪ ਦੇ ਨਾਲ ਪਾਉਂਗੇ ਤਾਂ ਮੈਜਰਮੈਂਟ ਜਿਹੜੀ ਆ ਉਹ ਪੂਰੀ ਸਹੀ ਤਰੀਕੇ ਨਾਲ ਨਹੀਂ ਆਉਂਦੀ। ਸੋ ਸਕੇਲ ਨਾਲ ਤੁਸੀਂ ਮੈਜਰ ਕਰਕੇ ਪਾਓ, ਸਪੈਸ਼ਲੀ ਜਦੋਂ ਸਾਵਰ ਡੋ ਸਟਾਰਟਰ ਬਣਾਉਣਾ। ਸੋ ਮੈਂ ਇਹਨੂੰ ਔਨ ਕਰੂੰਗੀ, ਬੋਟਲ ਰੱਖ ਕੇ ਮੈਂ ਇਹਨੂੰ ਜ਼ੀਰੋ ਆਊਟ ਕਰ ਲੂੰ। ਇਹ ਮੇਰੀ ਬੋਟਲ ਜਿਹੜੀ ਆ ਉਹ 300 ਗ੍ਰਾਮ ਦੀ ਆ, 50 ਗ੍ਰਾਮ ਇਹਦੇ 'ਚ ਮੇਰਾ ਸਾਵਰ ਡੋ ਸਟਾਰਟਰ ਆ। ਇਹਨੂੰ ਮੈਂ ਜ਼ੀਰੋ ਆਊਟ ਕਰ ਲੂੰਗੀ ਤੇ ਇਹਦੇ 'ਚ ਮੈਂ ਪਾਉਂਗੀ 50 ਗ੍ਰਾਮ ਆਟਾ।
That's it, exactly 50 gram. ਤੇ 50 ਗ੍ਰਾਮ ਹੀ ਵਾਰਮ ਕੀਤਾ ਹੋਇਆ ਵਾਟਰ, ਜਿਹੜਾ ਜਦੋਂ ਤੁਸੀਂ ਉਂਗਲ ਪਾਓਗੇ ਤੁਹਾਡੇ ਹੱਥ ਨੂੰ ਵਾਰਮ ਲੱਗਣਾ ਚਾਹੀਦਾ। ਬਸ ਇੰਨਾ ਵਾਰਮ ਜਿਹੜਾ 50 ਗ੍ਰਾਮ ਮੈਂ ਚ ਪਾਣੀ ਐਡ ਕਰ ਦੂੰ। Okay, perfect. ਬਸ ਇਦਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ ਇਹਦੀ। ਬਾਅਦ ਚ ਇਹਨੇ ਜਦੋਂ ਫਰਮੈਂਟ ਹੋਣਾ ਹੈ ਤੇ ਇਹਨੇ ਆਪਣੇ ਆਪ ਹੀ ਲੂਜ਼ ਹੋ ਜਾਣਾ ਇਸ ਆਟੇ ਨੇ। ਸੋ ਇਹਨੂੰ ਆਪਾਂ ਮਿਕਸ ਕਰਕੇ ਰੂਮ ਟੈਂਪਰੇਚਰ ਤੇ ਰੱਖ ਦਾਂਗੇ, ਤਾਂ we'll wait till tomorrow, like good at least 24 hours. ਕੱਲ੍ਹ ਨੂੰ ਆਪਾਂ ਵਾਪਸ ਆਵਾਂਗੇ, ਫਰਮੈਂਟ ਹੋਇਆ ਹੋਊਗਾ ਤਾਂ ਆਪਾਂ ਇਹਦੀ ਬ੍ਰੈਡ ਬਣਾ ਸਕਦੇ ਹਾਂ। ਸੋ ਅੱਜ ਵੀ ਮੈਂ ਇਹਦੇ ਤੇ ਰਬੜ ਚੜਾ ਦੂੰਗੀ ਤਾਂ ਕਿ ਆਪਾਂ ਨੂੰ ਇੱਕ ਆਈਡੀਆ ਰਵੇ ਕਿ ਕਿੰਨਾ ਇਹ ਡਬਲ ਜਾਂ ਟ੍ਰਿਪਲ ਹੋਣਾ ਚਾਹੀਦਾ। ਐਟਲੀਸਟ ਡਬਲ ਤਾਂ ਇਹ ਫਰਮੈਂਟ ਹੋਵੇ, ਫਿਰ ਤੁਸੀਂ ਬ੍ਰੈਡ 'ਚ ਇਹਨੂੰ ਯੂਜ਼ ਕਰ ਸਕਦੇ ਆ। ਇਹ ਇੰਨਾ ਆ, ਕੱਲ੍ਹ ਤੱਕ ਇਹ ਜਿਹੜੀ ਬੋਟਲ ਆ ਇਹ ਭਰ ਜਾਊਗੀ ਉੱਪਰ ਤੱਕ, ਤਾਂ ਫਿਰ ਆਪਾਂ ਇਹਨੂੰ ਯੂਜ਼ ਕਰਾਂਗੇ। ਜਾਂ ਜੇ ਥੋੜ੍ਹਾ ਜਿਹਾ ਘੱਟ ਵੀ ਬਲੂਮ ਹੁੰਦਾ, ਜੇ ਜ਼ਿਆਦਾ ਨਹੀਂ ਵੀ ਹੁੰਦਾ, ਪਰ ਬਲੂਮ ਆ, ਇਹ 'ਚ ਜਾਲੇ ਬਣੇ ਹੋਏ ਆ, ਤੁਸੀਂ ਬਬਲਸ ਦੇਖ ਸਕਦੇ ਆ, ਲੋਟਸ ਆਫ ਬਬਲਸ ਆ ਉਹਦੇ ਵਿੱਚ, ਤਾਂ ਫਿਰ ਵੀ ਉਹ ਰੈਡੀ ਆ ਤੁਹਾਡੇ ਯੂਜ਼ ਕਰਨ ਵਾਸਤੇ। ਸੋ ਮੈਂ ਇਹਨੂੰ ਆਪਦੀ ਸ਼ੈਲਫ 'ਤੇ ਰੱਖ ਦੂੰਗੀ। ਸਾਡੇ ਇੱਥੇ ਰੂਮ ਟੈਂਪਰੇਚਰ ਜਿਹੜਾ ਬਹੁਤ ਪਰਫੈਕਟ ਹੈ ਇਸ ਟਾਈਮ, ਤੇ ਕੱਲ੍ਹ ਨੂੰ ਆਪਾਂ ਵਾਪਸ ਮਿਲਦੇ ਹਾਂ।